ਹੋਰ ਲਈ ਘਰ ਮੇ ਮਾਹੌਲ ਨਹੀਂ ਮਿਲਦਾ ਛੋੜ ਕੇ ਕਾਮ ਜਾਂ ਸ਼ਹਿਰ ਰਹਿੰਦੇ ਹਨ ਤੋਂ ਕੇ ਮਾਤਾ ਪਿਤਾ ਸਿੱਖਿਆ ਨੂੰ ਮੇਰੀ ਸਲਾਹ ਇਹ ਉੱਲਣਾ ਨਾਉਣ ਉਹ ਬੱਚੋ ਕੇ ਲਈ ਇੰਗਲਿਸ਼ ম্যাਜਿਕ ਬਗਵਾਨ ਨਿਜੀ ਟੀਵੀ ਚੈਨਲ ਤੇ ਚੱਲ ਰਿਹਾ ਕੈਬਨਟ ਮੰਤਰੀ ਨਵਜੋਤ ਸਿੰਘ ਸਿੱਧੂ ਦਾਇ ਇਸ਼ਤਿਹਾਰ ਉਹਨਾਂ ਦੇ ਲਈ ਪਰੇਸ਼ਾਨੀ ਖੜੀ ਕਰ ਸਕਦਾ ਹੈ ਪੰਜਾਬ ਦੇ ਹਰੜਾ ਹਾਈ ਕੋਰਟ ਦੇ ਵਕੀਲ ਐਚ ਸੀ अरोड़ा ਨੇ ਇਸ ਇਸ਼ਤਿਹਾਰ ਦੇ ਬਾਰੇ ਚੀਫ ਸੈਕਟਰੀ ਨੂੰ ਨੋਟਿਸ ਭੇਜਿਆ ਹੈ

जो कोड ऑफ कंडक्ट है सेंट्रल गवर्नमेंट ने जो बनाया है यूनियन ऑफ इंडिया के मिनिस्टरों के लिए और स्टेट मिनिस्टरों के लिए उसमें बड़ा स्पष्ट है कि किसी भी बिजनेस जो कोई कर रहा है मिनिस्टर मिनिस्टर बनने से पहले उससे उसे नाता तोड़ना होगा मंत्री बनने के बाद तो यदि ये एडवर्टीजमेंट पहले की भी चल रही है और मेरा मानना है कि पहले की चल रही है तो इससे नाता तुरंत मंत्री जी को तोड़ लेना चाहिए और मैंने चीफ सेक्रेटरी को यही लिखा है कि आप mera jo demand hai ye pochha dijiye unke paas chief minister sahab ke paas aur ki wo dakhal dein aur lagam lagaye apne mantri ji ke upar niji tv channel te chalne wale is ishtihar de vich navjot singh sidhu angrezi sikhaun wale english magic machine da prachar kar rahe ne te dawa eh kita ja reha hai ke is naal tusi changge tarike angrezi bolna sikh sakte ho aur bachon ke liye english ਐਸਸੀ ਅਰੋੜਾ ਦੇ ਇਤਰਾਜ਼ ਦਾ ਜਵਾਬ ਕੈਬਨਿਟ ਮੰਤਰੀ ਨੇ ਵੀ ਦਿੱਤਾ ਹੈ। ਕੀ ਹੁੰਦਾ ਹੈ ਕਿ ਨਵਜੋਤ ਸਿੰਘ ਸਿੱਧੂ ਕੀ ਇਮਾਨਦਾਰੀ ਬੜੇ ਲੋਕਾਂ ਕੋ ਖਲਤੀ ਹੈ। ਬਹੁਤ ਲੋਕਾਂ ਕੋ ਮਿਰਚ ਲਗਤੀ ਹੈ। ਤੋ ਫਿਰ ਉਹ 2-3 ਸਾਲ ਪੁਰਾਣੀ ਕੋਈ ਮੇਰੀ ਐਡ ਕੀ ਹੋਈ ਜੋ ਕਰੀਬ ਪੌਨੇ 2 ਸਾਲ ਪੁਰਾਣਾ ਕੰਟਰੈਕਟ ਥਾ ਠੀਕ ਹੈ ਪੌਨੇ 2 ਸਾਲ ਪੁਰਾਣੀ ਐਡ ਚਲਾਏਗੇ ਔਰ ਫਿਰ ਉਹ ਸੋਚੇਗੇ ਪਤਾ ਨਹੀਂ ਉਹਨਾਂ ਨੇ ਕੋਈ ਬੜੀ ਵਿਕਟਰੀ ਹਾਸਲ ਕਰ ਲਈ ਐਸਾ ਕੁਝ ਨਹੀਂ ਹੈ ਗੁਰੂ ਕਿਸੇ ਕਿਸ ਨੇ ਨਹੀਂ ਚਲਾਈ ਇਹ ਕੁਝ ਲੋਕ ਜਿੰਨਕੋ ਨਵਜੋਤ ਸਿੰਘ ਸਿੱਧੂ ਦੀ ਇਮਾਨਦਾਰੀ ਔਰ ਪਪੂਲਾਰਿਟੀ ਠੀਕ ਨਹੀਂ ਲੱਗਦੀ ਉਹ ਪੁਰਾਣੀ ਕਹੀਂ ਸੇ ਨਿਕਾਲ ਕੇ ਚਲਾ ਦਿੰਦੇ ਅੱਛਾ ਲੀਗਲ ਨੋਟਿਸ ਦਾ ਜਵਾਬ ਦੇਣਗੇ ਅਰੇ ਮੇਰੀ ਬਾਤ ਸੁਨ ਹਾਥੀ ਚਲੇ ਬੀਚ ਬਜਾਰ ਆਵਾਜ਼ੇ ਆਏ ਇਹ ਖਜਾਰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵਕੀਲ ਐਸ ਸੀ ਅਰੋੜਾ ਦੇ ਵੱਲੋਂ ਹੀ ਸਿੱਧੂ ਦੇ ਵੱਲੋਂ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਹਿੱਸਾ ਲੈਣ ਦੇ ਉੱਤੇ ਇਤਰਾਜ਼ ਕਰਦੇ ਆ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ ਉਨਾ ਸਿੱਧੂ ਦੇ ਵੱਲੇ ਕਾਮੇਡੀ ਪ੍ਰੋਗਰਾਮ ਕਰਨ ਨੂੰ ਹਿੱਤਾਂ ਦਾ ਟਕਰਾ ਦੱਸਿਆ ਸੀ ਤਾਜ਼ਾ ਸ਼ਿਕਾਇਤ ਵਿੱਚ ਚੀਫ ਸੈਕਟਰੀ ਕੀ ਕਦਮ ਚੁੱਕਤੇ ਨੇ ਇਸ ਤੇ ਲਈ ਇੰਤਜ਼ਾਰ ਕਰੋ